ਇਹ ਕਹਾਣੀ ਹੈ ਲੱਖਾ ਦੀ, ਇੱਕ ਨੌਜਵਾਨ ਜੋ ਆਪਣੀ ਘਰ ਦੀ ਮਾੜੀ ਹਾਲਤ ਕਾਰਨ ਨੌਕਰੀ ਦੀ ਖੋਜ ਕਰ ਰਿਹਾ ਸੀ। ਕਈ ਸਾਲਾਂ ਪਹਿਲਾਂ ਉਸਦੇ ਪਿਤਾ ਜੀ ਦਾ ਦੇਹਾਂਤ ਹੋ ਚੁੱਕਿਆ ਸੀ। ਹੁਣ ਘਰ ਵਿੱਚ ਉਹ ਅਤੇ ਉਸਦੀ ਮਾਤਾ ਜੀ ਹੀ ਰਹਿੰਦੇ ਸਨ। ਇੱਕ ਦਿਨ ਲੱਖੇ ਦੀ ਮਾਂ ਲੱਖੇ ਨੂੰ ਸਮਝਾਉਂਦੀ ਹੈ, ਪੁੱਤ ਲੱਖੇ, ਯਾਦ ਰੱਖੀਂ, ਭੁੱਖੇ ਰਹਿ ਲਈਏ ਪਰ ਕਦੇ ਵੀ ਝੂਠ ਤੇ ਚਲਾਕੀ ਦੀ ਕਮਾਈ ਨਾਲ ਰੋਟੀ ਨਾ ਖਾਈਏ। ਗੁਰੂ ਨਾਨਕ ਸਾਹਿਬ ਨੇ ਸਿਖਾਇਆ ਹੈ, ਸੱਚ ਦੀ ਕਮਾਈ ਹੀ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਲੱਖਾ ਆਪਣੀ ਮਾਂ ਨੂੰ, ਮਾਂ, ਮੈਂ ਹਰ ਥਾਂ 'ਤੇ ਵੇਖ ਲਿਆ, ਕੰਮ ਕਿਤੇ ਨਹੀਂ ਮਿਲ ਰਿਹਾ, ਕੋਈ ਰਾਹ ਵੀ ਨਹੀਂ ਦਿਖ ਰਿਹਾ। ਮੈਂ ਤਾਂ ਹੁਣ ਸੋਚਦਾ ਹਾਂ ਮੈਂ ਕਿਤੇ ਵੀ ਕੋਈ ਵੀ ਕੰਮ ਕਰ ਲਵਾਂ, ਚਾਹੇ ਫਿਰ ਉਹ ਕੰਮ ਠੀਕ ਹੋਵੇ ਤੇ ਚਾਹੇ ਉਹ ਕੰਮ ਗਲਤ। ਮਾਂ ਪਿਆਰ ਨਾਲ ਆਪਣੇ ਪੁੱਤਰ ਨੂੰ ਸਮਝਾਉਂਦੀ ਹੈ, ਨਾ ਪੁੱਤ, ਗਲਤ ਰਸਤੇ 'ਤੇ ਕਦਮ ਚੁੱਕਿਆਂ ਬੇਸ਼ੱਕ ਸਾਨੂੰ ਰੋਟੀ ਮਿਲ ਜਾਂਦੀ ਹੈ, ਪਰ ਕਦੇ ਵੀ ਸੁੱਖ ਤੇ ਚੈਨ ਦੀ ਨੀਂਦ ਨਹੀਂ ਮਿਲਦੀ। ਗੁਰੂ ਸਾਹਿਬ ਦੀ ਰਹਿਮਤ ਉੱਤੇ ਭਰੋਸਾ ਰੱਖ। ਸੱਚ ਦੇ ਰਾਹ 'ਤੇ ਚੱਲਣ ਵਾਲੇ ਨੂੰ ਗੁਰੂ ਸਾਹਿਬਾਨ ਕਦੇ ਵੀ ਖਾਲੀ ਹੱਥ ਨਹੀਂ ਰੱਖਦੇ। ਲੱਖਾ ਆਪਣੀ ਮਾਂ ਦੀ ਗੱਲ ਨੂੰ ਅਣਸੁਣਾ ਕਰਕੇ ਗੁੱਸੇ ਦੇ ਵਿੱਚ ਘਰੋਂ ਬਾਹਰ ਚਲਾ ਜਾਂਦਾ ਹੈ। ਲੱਖਾ ਬਾਜ਼ਾਰ ਦੇ ਵਿੱਚ ਆ ਕੇ ਇੱਧਰ ਉੱਧਰ ਕੰਮ ਦੀ ਭਾਲ ਕਰਦਾ ਹੈ, ਪਰ ਇਸ ਵਾਰ ਵੀ ਉਸਦੇ ਹੱਥ ਸਿਰਫ ਨਿਰਾਸ਼ਾ ਹੀ ਲੱਗਦੀ ਹੈ। ਲੱਖਾ ਨਿਰਾਸ਼ ਹੋ ਕੇ ਇੱਕ ਦਰੱਖਤ ਦੇ ਹੇਠਾਂ ਬੈਠ ਜਾਂਦਾ ਹੈ ਅਤੇ ਕੁਝ ਸਮੇਂ ਬਾਅਦ ਉਸਦੇ ਕੋਲ ਇੱਕ ਅਜਨਬੀ ਆਉਂਦਾ ਹੈ ਅਤੇ ਉਸ ਨੂੰ ਆਖਦਾ ਹੈ, ਸੁਣ ਮੁੰਡਿਆ, ਤੈਨੂੰ ਕੰਮ ਦੀ ਭਾਲ ਹੈ? ਲੱਖਾ ਉਸ ਅਜਨਬੀ ਨੂੰ ਕਹਿੰਦਾ ਹੈ, ਹਾਂਜੀ ਭਾਈ ਸਾਹਿਬ, ਮੈਂ ਤਾਂ ਕਦੋਂ ਦਾ ਕੰਮ ਦੀ ਹੀ ਭਾਲ ਕਰ ਰਿਹਾ ਹਾਂ, ਪਰ ਕਿਹੋ ਜਿਹਾ ਕੰਮ ਕਰਨਾ ਪਵੇਗਾ ਮੈਨੂੰ? ਅਜਨਬੀ ਲੱਖੇ ਨੂੰ ਆਖਦਾ ਹੈ, ਮੁੰਡਿਆ, ਕੰਮ ਤਾਂ ਕੋਈ ਮਿਹਨਤ ਵਾਲਾ ਨਹੀਂ ਹੈ, ਪਰ ਤੇਰੀ ਚੰਗੀ ਕਮਾਈ ਹੋ ਸਕਦੀ ਹੈ। ਬਸ ਥੋੜ੍ਹਾ ਜਿਹਾ ਹੀ ਕੰਮ ਕਰਨਾ ਹੋਵੇਗਾ ਤੈਨੂੰ। ਇਹ ਥੈਲਾ ਤੈਨੂੰ ਮੇਰੇ ਦਿੱਤੇ ਹੋਏ ਪਤੇ 'ਤੇ ਦੇ ਕੇ ਆਉਣਾ ਪਵੇਗਾ, ਪਰ ਬਿਨਾਂ ਕੋਈ ਸਵਾਲ ਨੂੰ ਪੁੱਛੇ। ਹਰ ਵਾਰ ਇੱਕ ਥੈਲਾ ਦੇ ਕੇ ਆਉਣ ਦੇ ਮੈਂ ਤੈਨੂੰ ਦੋ ਹਜ਼ਾਰ ਰੁਪਏ ਦਿਆ ਕਰਾਂਗਾ। ਲੱਖਾ ਗੰਭੀਰ ਹੋ ਕੇ ਸੋਚਦਾ ਹੈ ਅਤੇ ਕੁਝ ਸਮੇਂ ਬਾਅਦ ਥੈਲਾ ਲੈ ਲੈਂਦਾ ਹੈ। ਉਹ ਆਪਣੀ ਮਾਂ ਦੀ ਕਹੀਆਂ ਗਈਆਂ ਗੱਲਾਂ ਨੂੰ ਭੁੱਲ ਜਾਂਦਾ ਹੈ ਅਤੇ ਪੈਸਿਆਂ ਦੀ ਚਮਕ ਨੂੰ ਹੀ ਚੁਣਦਾ ਹੈ। ਲੱਖਾ ਘਰ ਪਹੁੰਚ ਕੇ ਪੈਸੇ ਆਪਣੀ ਮਾਂ ਨੂੰ ਦਿੰਦਾ ਹੈ। ਮਾਂ ਲੱਖੇ ਨੂੰ ਗੁੱਸੇ ਦੇ ਵਿੱਚ ਆਖਦੀ ਹੈ, ਕਿੱਥੋਂ ਆਏ ਤੇਰੇ ਕੋਲ ਇੰਨੇ ਪੈਸੇ? ਕਿੰਨਾ ਕਮਾ ਲਿਆ ਤੂੰ ਇੱਕ ਦਿਨ ਵਿੱਚ? ਕੀ ਕੰਮ ਕੀਤਾ ਪੁੱਤ ਤੂੰ? ਲੱਖਾ ਆਪਣੀ ਮਾਂ ਤੋਂ ਨਜ਼ਰਾਂ ਛੁਪਾਉਂਦਾ ਹੋਇਆ ਉਸਨੂੰ ਆਖਦਾ ਹੈ, ਮਾਂ, ਉਹ ਮੈਂ ਇੱਕ ਦੋਸਤ ਨਾਲ ਰਲ ਕੇ ਕੰਮ ਚਲਾਇਆ ਹੈ। ਬਸ ਕੁਝ ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਣਾ ਹੈ। ਘੱਟ ਮਿਹਨਤ ਦੇ ਵਿੱਚ ਮੈਨੂੰ ਵਧੀਆ ਪੈਸੇ ਮਿਲਦੇ ਹਨ।
ਮਾਂ ਲੱਖੇ ਨੂੰ ਆਖਦੀ ਹੈ, "ਨਾ ਪੁੱਤ, ਝੂਠ ਨਾ ਬੋਲ, ਮੈਂ ਤੇਰੀਆਂ ਅੱਖਾਂ ਪੜ੍ਹ ਸਕਦੀ ਆਂ। ਇਹ ਰੋਟੀ ਗੁਰੂ ਜੀ ਦੀ ਰਜ਼ਾ ਤੋਂ ਨਹੀਂ ਬਣੀ। ਇਹ ਤੇ ਮਾਣ ਨਹੀਂ ਹੁੰਦਾ, ਇਹ ਪਾਪ ਬਣ ਜਾਂਦਾ ਹੈ। ਜਿਸ ਰੋਟੀ ਵਿੱਚ ਸੱਚ ਨਾ ਹੋਵੇ, ਉਹ ਜ਼ਹਿਰ ਹੁੰਦੀ ਹੈ।" ਲੱਖਾ ਅੱਖਾਂ ਨੀਵੀਆਂ ਕਰ ਲੈਂਦਾ ਹੈ। ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਹਨ ਅਤੇ ਘਰ ਦੇ ਵਿੱਚ ਸੰਨਾਟਾ ਛਾ ਜਾਂਦਾ ਹੈ। ਮਾਂ ਦੀਆਂ ਗੱਲਾਂ ਨੇ ਲੱਖੇ ਦੀ ਰੂਹ ਹਿਲਾ ਦਿੱਤੀ ਸੀ। ਉਸਨੇ ਰਾਤ ਗੁਰੂ ਘਰ ਵਿੱਚ ਗੁਜ਼ਾਰੀ, ਜਿੱਥੇ ਹਰ ਦੁੱਖ ਤੇ ਚਿੰਤਾ ਦੂਰ ਹੋ ਜਾਂਦੀ ਹੈ। ਗੁਰਦੁਆਰੇ ਵਿੱਚ ਗ੍ਰੰਥੀ ਸਿੰਘ ਜੀ ਵਾਕ ਸੁਣਾ ਰਹੇ ਸਨ, "ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਸੱਚੀ ਕਰਨੀ ਸਰੀਰ ਧੋਵੇ, ਝੂਠੀ ਕਰਨੀ ਮੈਲ ਭਰੀ।" ਸ਼ਬਦ ਦੀ ਗੂੰਜ ਲੱਖੇ ਦੇ ਦਿਲ ਨੂੰ ਹਿਲਾ ਦਿੰਦੀ ਹੈ। ਉਹ ਹੰਝੂ ਭਰੀ ਅੱਖਾਂ ਨਾਲ ਗੁਰੂ ਸਾਹਿਬ ਜੀ ਦੇ ਅੱਗੇ ਸਿਰ ਝੁਕਾ ਲੈਂਦਾ ਹੈ। ਲੱਖਾ ਗੁਰੂ ਜੀ ਨੂੰ ਆਖਦਾ ਹੈ, "ਹੇ ਵਾਹਿਗੁਰੂ, ਮੈਨੂੰ ਸਹੀ ਰਸਤਾ ਦਿਖਾ, ਮੈਨੂੰ ਸੱਚ ਦੀ ਰਾਹ 'ਤੇ ਤੁਰਨ ਦੀ ਹਿੰਮਤ ਦੇ।" ਉਸ ਰਾਤ ਲੱਖੇ ਲਈ ਇੱਕ ਨਵੇਂ ਸਵੇਰ ਦੀ ਸ਼ੁਰੂਆਤ ਸੀ, ਜਿੱਥੋਂ ਆਤਮ ਗਿਆਨ ਨੇ ਅਸਲੀ ਕਮਾਈ ਦੀ ਪਰਿਭਾਸ਼ਾ ਦਿੱਤੀ। ਅਗਲੀ ਸਵੇਰ ਦੀ ਰੌਸ਼ਨੀ ਨਵੀਂ ਆਸ ਲੈ ਕੇ ਆਉਂਦੀ ਹੈ। ਲੱਖਾ ਆਪਣੇ ਜਾਣ-ਪਛਾਣ ਤੋਂ ਕੁਝ ਪੈਸੇ ਉਧਾਰ ਲੈ ਕੇ ਸਬਜ਼ੀ ਦੀ ਰੇਹੜੀ ਲਗਾ ਲੈਂਦਾ ਹੈ। ਗਲਤ ਰਸਤੇ ਤੋਂ ਮੁੜ ਕੇ ਲੱਖਾ ਹੁਣ ਮਿਹਨਤ ਦੀ ਕਮਾਈ ਵੱਲ ਤੁਰ ਪੈਂਦਾ ਹੈ। ਉਹ ਜਾਣ ਚੁੱਕਾ ਸੀ, ਰੋਟੀ ਵਿੱਚ ਸੱਚ ਹੋਵੇ ਤਾਂ ਥੋੜ੍ਹੀ ਰੋਟੀ ਵੀ ਬਰਕਤ ਵਾਲੀ ਹੁੰਦੀ ਹੈ। ਲੱਖਾ ਗ੍ਰਾਹਕਾਂ ਨੂੰ ਆਵਾਜ਼ ਦਿੰਦਾ ਹੋਇਆ ਆਖਦਾ ਹੈ, "ਆਓ ਭੈਣ ਜੀ ਅਤੇ ਭਰਾਵੋ, ਤਾਜ਼ੀਆਂ ਸਬਜ਼ੀਆਂ ਲੈ ਜਾਓ।" ਵਾਹਿਗੁਰੂ ਜੀ ਦੀ ਕਿਰਪਾ ਨਾਲ ਲੱਖੇ ਕੋਲ ਲੋਕਾਂ ਦੀ ਭੀੜ ਲੱਗ ਜਾਂਦੀ ਹੈ। ਉਸ ਦੀ ਮਾਂ ਉਸ ਨੂੰ ਦੂਰੋਂ ਦੇਖ ਕੇ ਮੁਸਕਰਾਉਂਦੀ ਹੈ ਅਤੇ ਵਾਹਿਗੁਰੂ ਦਾ ਧੰਨਵਾਦ ਕਰਦੀ ਹੋਈ ਆਖਦੀ ਹੈ, "ਹੁਣ ਮੇਰਾ ਪੁੱਤ ਸੱਚ ਦੀ ਕਮਾਈ ਕਰ ਰਿਹਾ ਹੈ। ਗੁਰੂ ਸਾਹਿਬ ਜੀ ਦੀ ਕਿਰਪਾ ਕਾਰਨ ਉਹ ਸੱਚੀ ਰਾਹ 'ਤੇ ਤੁਰ ਚੁੱਕਿਆ ਹੈ। ਹੁਣ ਜੋ ਉਹ ਕਰ ਰਿਹਾ ਹੈ, ਉਹੀ ਸੱਚ ਦੀ ਕਮਾਈ ਹੈ।" ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਕਦੇ ਵੀ ਆਸਾਨ ਰਾਹ ਚੁਣ ਕੇ ਸੱਚ ਨੂੰ ਨਾ ਭੁੱਲੀਏ। ਗੁਰੂ ਨਾਨਕ ਸਾਹਿਬ ਸਾਨੂੰ ਸਿਖਾਉਂਦੇ ਹਨ, ਕਿਰਤ ਕਰੋ, ਸੱਚ ਬੋਲੋ ਤੇ ਸੱਚ ਦੀ ਕਮਾਈ ਨਾਲ ਆਪਣੀ ਜ਼ਿੰਦਗੀ ਨੂੰ ਜੀਓ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਕਹਾਣੀ ਨੂੰ ਲਾਈਕ, ਸ਼ੇਅਰ ਕਰੋ। ਤੁਸੀਂ ਅੱਗੇ ਕਿਸ ਤਰ੍ਹਾਂ ਦੀ ਕਹਾਣੀ ਸੁਣਨਾ ਚਾਹੁੰਦੇ ਹੋ ਜਾਂ ਆਪਣੀ ਕਿਸੇ ਵੀ ਤਰ੍ਹਾਂ ਦੀ ਰਾਏ ਨੂੰ ਸਾਂਝਾ ਕਰਨ ਲਈ ਕਮੈਂਟ ਜ਼ਰੂਰ ਕਰਨਾ।